Satnam ਵਾਹਿਗੁਰੂ, satnam ਵਾਹਿਗੁਰੂ। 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 ਸਾਡੇ ਉਸ ਬਹਾਦਰ ਸ਼ਹੀਦ ਨੂੰ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਸਾਡੀ ਅਰਦਾਸ ਹੈ ਕਿ ਆਪਣੇ ਚਰਨਾਂ ਦੇ ਵਿੱਚ ਯੋਗ ਸਥਾਨ ਬਖਸ਼ਣ। ਸਾਡੇ ਉਸ ਅਮਰ ਸ਼ਹੀਦ ਵੀਰ ਨੂੰ ਸਾਡਾ ਸਾਰਿਆਂ ਦੀ ਸਲਾਮ ਹੈ। ਸਾਡੇ ਉਹ ਅਮਰ ਸ਼ਹੀਦ, ਸਾਡਾ ਉਹ ਕਿਸਾਨ ਜਿਹੜਾ ਸ਼ਹੀਦ ਹੋਇਆ ਹੈ, ਉਹ ਜ਼ਿੰਦਗੀ ਭਰ ਦੇ ਲਈ ਤੁਹਾਡੇ ਲਈ ਲੜਾਈ ਲੜਦਾ ਅੱਜ ਇਸ ਦੁਨੀਆ ਤੋਂ ਗਿਆ। ਪਿਆਰਿਓ, ਉਹ ਸਮਝ ਲਓ ਕਿਸਾਨ ਮੋਰਚੇ ਦਾ, ਕਿਸਾਨਾਂ ਦਾ, ਉਹ ਇਕੱਲੇ ਹੁਣ ਉਸ ਪਰਿਵਾਰ ਦਾ ਨਹੀਂ ਰਿਹਾ, ਉਹ ਇਕੱਲੀ ਉਸ ਮਾਂ ਦਾ ਪੁੱਤ ਨਹੀਂ ਰਿਹਾ, ਇਕੱਲੀ ਉਸ ਭੈਣ ਦਾ ਪਤੀ ਨਹੀਂ ਰਿਹਾ, ਇਕੱਲੇ ਉਹਨਾਂ ਬੱਚਿਆਂ ਦਾ ਬਾਪ ਨਹੀਂ ਰਿਹਾ, ਉਹ ਆਪਣਾ ਸਾਰਿਆਂ ਦਾ ਇੱਕ ਹਿੱਸਾ ਬਣ ਕੇ ਗਿਆ। ਸੋ ਇਸ ਲਈ ਉਹਦੀ ਬਹੁਤ ਵੱਡੀ ਕੁਰਬਾਨੀ ਹੈ। ਆਪਾਂ ਉਹਦੀ ਕੁਰਬਾਨੀ ਦਾ ਧਿਆਨ ਰੱਖਦੇ ਹੋਏ ਫਿਰ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਹੇ ਮੇਰੇ ਸਤਿਗੁਰੂ, ਹੇ ਸੱਚੇ ਪਾਤਸ਼ਾਹ, ਸਾਡੇ ਉਸ ਵੀਰ ਨੂੰ ਆਪਣੇ ਚਰਨਾਂ ਦੇ ਵਿੱਚ ਯੋਗ ਸਥਾਨ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।